ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸੱਜਣੋ? ਅੱਜ ਨਾ ਤੁਹਾਨੂੰ ਟਰੈਕਟਰ ਦਿਖਾਈਏ ਬਰਨਾਲਾ ਮੰਡੀ ਦੇ। ਨਵਿਆਂ ਵਰਗੇ ਟਰੈਕਟਰ ਅੱਜ ਬਰਨਾਲਾ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ, ਜਾਇਜ਼ ਰੇਟਾਂ ਤੋਂ ਲੈ ਕੇ ਉੱਚੇ ਰੇਟਾਂ ਤੱਕ। ਜੇ ਇਧਰਲੇ ਪਾਸੇ ਗੱਲ ਕਰੀਏ ਸੱਜਣੋ, ਖੜਾ 2000 ਐਸਰ 241, 2000 ਮਾਡਲ ਹੈ ਤੇ ਸੰਗਰੂਰ ਦਾ ਨੰਬਰ ਹੈ ਸੱਜਣੋ। ਕੰਡੀਸ਼ਨ ਕਰੋ ਕਰਾਂ ਚੈੱਕ। ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਤਾਂ ਦੱਸਿਓ ਜਰੂਰ, ਨਾਲ ਦੀ ਨਾਲ ਅਸੀਂ ਤੁਹਾਨੂੰ ਬਾਈ ਹੋਰਾਂ ਦਾ ਨੰਬਰ ਜਿਹੜਾ ਕਮੈਂਟਾਂ ਦੇ ਵਿੱਚ ਭੇਜ ਦਾਂਗੇ ਜੀ, ਤੁਸੀਂ ਡਾਇਰੈਕਟ ਸੌਦਾ ਕਰ ਸਕਦੇ ਹੋ। ਇਹ ਹੈਗਾ 2000 ਮਾਡਲ ਤੇ ਨੰਬਰ ਇਹਦਾ ਪੰਜਾਬ ਦਾ ਸੱਜਣੋ, ਫਸਟ ਪਾਰਟੀ ਦੇ ਨਾਮ ਆ ਤੇ ਰੇਟ ਹੈਗਾ ਜੀ ਇਹਦਾ 1,40,000 ਰੁਪਿਆ। ਕਰੋ ਕਰਾਂ ਟਰੈਕਟਰ ਚੈੱਕ। ਮਗਰਲੇ ਟਾਇਰ ਲਗਭਗ ਜਿਵੇਂ ਕਹਿ ਦਈਏ ਵੀ ਗੋਲ ਹੀ ਨੇ ਹਨਾ, ਤੇ ਮੂਹਰਲੇ ਟਾਇਰ ਵੀ ਠੀਕ ਠਾਕ ਨੇ। ਤੇ ਇਧਰਲੇ ਪਾਸੇ ਆ ਗਿਆ ਜੀ ਸੋਨਾਲੀਕਾ DI 60 ਦੇ ਵਿੱਚ, ਤੇ ਇਹ ਹੈਗਾ ਮਾਡਲ 2020 ਤੇ ਰੇਟ ਹੈਗਾ ਸੱਜਣੋ 6,45,000 ਰੁਪਇਆ।
ਅੱਗੇ 10-15 ਹਜ਼ਾਰ ਸਾਲ ਨਵਾਂ ਮਿਲਦਾ।
ਲਓ ਮਿੱਤਰੋ, ਕਰੋ ਕਰਾਂ, ਇਹ ਸਿਕੰਦਰ 60 ਕੈਟਾਗਰੀ 'ਚ ਹੀ ਆ ਜਾਂਦਾ। ਤੇ ਇਧਰਲੇ ਪਾਸੇ ਆ ਗਿਆ ਜੀ ਪ੍ਰੀਤ 6049, ਇਹ ਹੈਗਾ ਮਾਡਲ 2011 ਤੇ ਰੇਟ ਹੈਗਾ ਜੀ 2,98,000 ਤੇ ਨੰਬਰ ਪੰਜਾਬ ਦਾ। ਤੇ ਭੱਟੀ ਕੀ ਹਾਲ ਨੇ ਬਈ? ਗੈਬੀ ਗੱਲ ਬਹੁਤ ਸੋਹਣਾ ਵੀਰੇ, ਬਹੁਤ ਵਧੀਆ ਜੀ, ਬਹੁਤ ਵਧੀਆ ਹਨਾ। ਤੇ ਇਧਰਲੇ ਪਾਸੇ ਆ ਗਿਆ ਜੀ ਜੌਂਡੀਅਰ 5210, 2021 ਮਾਡਲ ਹੈ ਤੇ ਨੰਬਰ ਹੈਗਾ ਜੀ ਪੰਜਾਬ ਦਾ, ਫਸਟ ਓਨਰ ਹੈ ਤੇ ਰੇਟ ਹੈਗਾ 7,65,000 ਰੁਪਿਆ। ਬਾਕੀ ਮੌਕੇ ਤੇ ਮਾਣ ਤਾਣ ਹਰੇਕ ਟਰੈਕਟਰ ਦੇ ਵਿੱਚੋਂ ਹੋ ਜਾਂਦਾ ਹੁੰਦਾ। ਤੇ ਇਧਰਲੇ ਪਾਸੇ ਖੜਾ ਜੀ ਸਵਰਾਜ 735 ਨੀਲੇ ਤੇ ਚਿੱਟੇ ਕਲਰ ਦੇ ਵਿੱਚ ਹਨਾ। ਤੇ ਟਰੈਕਟਰ ਇਹ ਵੀ ਲਗਭਗ ਕੰਡੀਸ਼ਨ ਦਾ ਬਹੁਤ ਚੰਗਾ, ਮੂਹਰਲੇ ਟਾਇਰ ਹੈਗੇ ਨੇ ਇਹਦੇ 75 ਤੋਂ 80 ਪੈਸੇ ਟਾਇਰ ਤੇ ਪਿਛਲੇ ਲਗਭਗ ਗੋਲ ਵਾਂਗੂ ਨੇ ਤੇ 15-20 ਪੈਸੇ ਕਹਿ ਸਕਦੇ ਆ। ਤੇ ਜੇ ਮਾਡਲ ਦੀ ਗੱਲ ਕਰੀਏ ਜੀ, ਇਹ ਹੈਗਾ 95 ਮਾਡਲ ਆ, 1.5 ਲੱਖ ਰੁਪਏ ਦਾ ਰੇਟ ਹੈ। ਓਕੇ, ਤੇ ਆ ਜਾ ਕਰਾਂ ਬੋਲੀ ਦੇ।
83600।
ਕਿੰਨਾ? 83?
600।
ਹਾਂ।
83608।
83600 ਪੂਰਾ, 83608। ਲੈ ਮਿੱਤਰੋ, ਇਸ ਨੰਬਰ ਤੇ ਕੰਟੈਕਟ ਕਰ ਲਿਓ ਜਿਹਨੇ ਸਵਰਾਜ 735 ਲੈਣਾ। 95 ਮਾਡਲ ਹੈ, 1,50,000 ਰੁਪਏ ਦਾ ਰੇਟ ਹੈ। ਕਿੰਨੇ ਦਾ ਦੇਣਾ ਵੀ ਆਪਾਂ ਇਹ?
140।
140 ਦਾ। ਤੇ ਨੰਬਰ ਇਹਦਾ ਪੰਜਾਬ ਦਾ ਹੀ ਆ?
ਹਾਂਜੀ।
ਲੈ ਮਿੱਤਰੋ, ਪੰਜਾਬ ਦਾ ਨੰਬਰ ਹੈ, ਜੇ ਕਿਸੇ ਸੱਜਣ ਨੇ ਲੈਣਾ, ਸੰਗਰੂਰ ਦਾ ਨੰਬਰ ਹੈ ਜੀ। ਤੇ ਇੰਜਨ ਗੇਅਰ ਦਾ ਓਕੇ ਪੂਰਾ?
ਜਮਾ ਓਕੇ।
ਓਕੇ। ਤੇ ਲੈ ਮਿੱਤਰੋ, ਜਿਹਨੇ ਸਵਰਾਜ ਲੈਣਾ, 83600।
83608।
83608 ਇਹ ਬਾਈ ਦਾ ਨੰਬਰ ਹੈ ਜੀ, ਕਰ ਲਿਓ ਕੰਟੈਕਟ ਹਨਾ।
2003 ਚ ਪਏ ਵੇ।
ਅੱਛਾ, 2003 ਦੇ ਟਾਇਰ ਪਏ ਹੋਏ ਨੇ, ਹਲੇ ਤੱਕ ਚੱਲੀ ਜਾਂਦੇ ਆ ਹਨਾ, ਤੇ ਅੱਗੇ ਵੀ ਚੱਲ ਜਾਣਗੇ, ਥੋੜਾ ਸਮਾਂ ਹੋਰ ਚੱਲ ਜਾਣਗੇ।
ਹਾਂ, ਲੀਕ ਲੂਕ ਤੋਂ ਹੈ ਨਹੀਂ। ਤੁਹਾਨੂੰ ਪਿੱਛੋਂ ਵੀ ਕੰਡੀਸ਼ਨ ਦਿਖਾਈ ਦਿੰਦੇ ਆ ਟਰੈਕਟਰ ਦੀ। ਹਾਂ, ਟਰੈਕਟਰ ਲਗਭਗ ਜਿਵੇਂ ਕਹਦੀਏ ਸਾਫ ਸੁਥਰਾ ਟਰੈਕਟਰ ਹੈ, ਚੰਗੀ ਕੰਡੀਸ਼ਨ ਹੈ ਤੇ ਬਿਲਕੁਲ ਜਾਇਜ਼ ਰੇਟ ਦਾ। ਇੰਨੇ ਦੇ ਵਿੱਚ ਤਾਂ ਪਲੈਟੀਨਾ ਮੋਟਰਸਾਈਕਲ ਜਾ ਪੈਂਦਾ। ਤੇ ਇਧਰਲੇ ਪਾਸੇ ਆ ਗਿਆ ਜੀ ਡਿਊਜ਼ ਫਾਰ 2009 ਮਾਡਲ, 9 ਮਾਡਲ ਹੀ ਆ ਇਹ। ਤੇ ਲੈ ਮਿੱਤਰੋ, ਕਰਿਓ ਸੰਪਰਕ ਕਰ। ਹਾਂ, ਮਾਡਲ 2009 ਹੈ ਜੀ, 5,10,000 ਰੁਪਏ ਟਰੈਕਟਰ ਦਾ ਰੇਟ ਹੈ। ਜਿਹੜੇ ਸੱਜਣ ਨੇ ਲੈਣਾ ਹੈ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ, ਆਪਾਂ ਨਾਲ ਦੀ ਨਾਲ ਨੰਬਰ ਤੁਹਾਨੂੰ ਭੇਜ ਦਾਂਗੇ। ਇਧਰਲੇ ਪਾਸੇ ਆ ਗਿਆ ਜੀ 2017 ਮਾਡਲ 5310 ਜੌਂਡੀਅਰ, ਫੁੱਲ ਗ੍ਰੀਨ ਦੇ ਵਿੱਚ ਹਨਾ। ਕਨੋਪੀ ਚੰਗੀ ਲੱਗੀ ਹੋਈ ਹੈ, ਟਾਇਰਾਂ ਦੀ ਕੰਡੀਸ਼ਨ ਚੰਗੀ ਹੈ, ਮਗਰਾੜ ਵਧੀਆ ਲੱਗੇ ਹੋਏ ਆ ਤੇ ਘੈਂਟ ਟਰੈਕਟਰ ਹੈ। ਲੁਧਿਆਣੇ ਦਾ ਨੰਬਰ ਹੈ ਸੱਜਣੋ। 6.25 ਲੱਖ ਰੁਪਏ ਦੀ ਡਿਮਾਂਡ ਹੈ ਜੀ। ਜੇ ਕਿਸੇ ਸੱਜਣ ਨੇ ਲੈਣਾ, 6.25 ਲੱਖ ਦੀ ਡਿਮਾਂਡ ਹੈ। ਇਧਰਲੇ ਪਾਸੇ ਆ ਗਿਆ ਸਵਰਾਜ 855। ਕੰਡੀਸ਼ਨ ਤਾਂ ਸੱਜਣੋ ਜਮੀ ਨਵਿਆਂ ਵਰਗੀ ਹੈ ਤੇ ਮਾਡਲ ਵੀ ਆਪਾਂ ਤੁਹਾਨੂੰ ਦੱਸਦੇ ਆਂ। ਦੇਖੋ ਕਰਾਂ, ਬਰਨਾਲੇ ਦਾ ਹੀ ਨੰਬਰ ਹੈ ਤੇ 2021 ਮਾਡਲ ਹੈ, 6,70,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਸੱਜਣੋ। ਟਰਾਲੀ ਦਿਖਾਓ। ਹਾਂ, ਟਰਾਲੀਆਂ ਵੀ ਦਿਖਾਉਣੇ ਆ ਬਾਈ, ਟਰਾਲੀਆਂ ਵੀ ਬਹੁਤ ਆਈਆਂ ਹੋਈਆਂ ਨੇ ਅੱਜ ਹਨਾ। ਤੇ ਇਧਰਲੇ ਪਾਸੇ ਆ ਗਿਆ ਜੀ ਫਾਰਮ 60। ਲੈ ਮਿੱਤਰੋ, ਇਹ ਵੀ ਦੇਖੋ ਟਰੈਕਟਰ ਬਹੁਤ ਚੰਗਾ ਤੇ ਪੰਜਾਬ ਦਾ ਨੰਬਰ ਹੈ ਤੇ 2011 ਮਾਡਲ ਹੈ, 3,55,000 ਰੁਪਏ ਟਰੈਕਟਰ ਦਾ ਰੇਟ ਹੈ ਮਿੱਤਰੋ। 11 ਮਾਡਲ ਹੈ, 3,55,000 ਰੁਪਏ ਰੇਟ ਹੈ ਟਰੈਕਟਰ ਦਾ। ਪਿੱਛੋਂ ਦੇਖੋ ਕਰਾਂ ਕੰਡੀਸ਼ਨ। ਇਧਰਲੇ ਪਾਸੇ ਆ ਗਿਆ ਜੌਂਡੀਅਰ 5310, 5310 ਆ ਤੇ ਮੈਂ ਕਹਣਾ ਮਾਡਲ ਵੀ 2010 ਹੀ ਹੋਣਾ, 9 ਮਾਡਲ ਹੈ। ਰੇਟ ਹੈਗਾ ਸੱਜਣੋ 4,70,000 ਰੁਪਈਆ ਤੇ ਬਾਕੀ ਮੌਕੇ ਤੇ ਮਾਣ ਤਾਣ ਹਰੇਕ ਟਰੈਕਟਰ ਦੇ ਵਿੱਚੋਂ ਹੋਈ ਜਾਂਦਾ ਹੁੰਦਾ। ਕਰੋ ਕਰਾਂ condition check. So very nice. Karamjit Singh, thank you bro, thank you, thank you. Harjinder Dhillon ਤੇ ਗੈਵੀ ਗਿੱਲ ਹਨ। ਤੇ ਇਧਰਲੇ ਪਾਸੇ ਆ ਗਿਆ ਜੀ ਸਵਰਾਜ 855 2010 ਮਾਡਲ। ਲੈ ਮਿੱਤਰੋ, ਨੰਬਰ ਪੰਜਾਬ ਦਾ, ਰੇਟ ਹੈਗਾ 3,75,000 ਰੁਪਈਆ। ਪਰਮਜੀਤ ਸਿੰਘ, ਕੀ ਹਾਲ ਨੇ ਬਾਈ? ਬਹੁਤ ਵਧੀਆ ਜੀ, ਬਹੁਤ ਵਧੀਆ ਉਸਤਾਦ। 2010 ਮਾਡਲ ਹੈ ਜੀ, 3,75,000 ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਬਹੁਤ ਚੰਗੀ ਹੈ।
60-70 ਰੁਪਏ ਟਾਇਰ ਨੇ, ਰੰਗ ਰੋਗਨ ਕਹੇ ਜਾ।
ਤੇ ਹਾਂ, ਇਧਰਲੇ ਪਾਸੇ ਆ ਗਿਆ ਸੋਨਾਲੀਕਾ 50 ਦਾ RX। ਤੇ ਲੋ, ਮਗਰਲਾ ਟਾਇਰਾਂ ਦਾ ਜੋੜਾ ਬਿਲਕੁਲ ਹੀ ਨਵਾਂ, ਮੂਹਰਲੇ ਵੀ ਨਵੇਂ ਵਰਗੇ ਨੇ ਸੱਜਣੋ। ਇਹ ਹੈਗਾ ਜੀ 2012 ਮਾਡਲ, ਨੰਬਰ ਇਹਦਾ ਪੰਜਾਬ ਦਾ, 3,75,000 ਰੁਪਏ ਸੱਜਣੋ ਇਹਦਾ ਰੇਟ ਹੈ। ਫੋਰਡ 3700 ਦਿਖਾ ਦਿਓ। ਹਾਂ, 3700 ਦਿਖਾਉਣੇ ਆ ਜੀ, ਫੋਰਡ ਵੀ ਦਿਖਾਉਣੇ ਆ। ਤੇ ਇਧਰਲੇ ਪਾਸੇ ਆ ਗਿਆ ਜੀ ਸਵਰਾਜ 744। ਇਹ ਹੈਗਾ ਜੀ 2008 ਮਾਡਲ, 2,75,000 ਰੁਪਏ ਟਰੈਕਟਰ ਦਾ ਰੇਟ ਹੈ।
ਮਾੜਾ ਟਰੈਕਟਰ ਨਹੀਂ ਵਿਕਦਾ ਇਹ।
ਲਓ ਮਿੱਤਰੋ, ਆਜੋ ਕਰਾਂ ਹੋਰ ਵੀ ਜਿਹੜੇ ਸੱਜਣਾ ਨੇ ਟਰੈਕਟਰ ਲੈਣੇ ਆ ਤੁਹਾਨੂੰ ਦਿਖਾ ਦਈਏ। ਆ ਗਿਆ ਜੀ 855 ਸਵਰਾਜ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ, ਮਾਡਲ 2021 ਆ, 7,40,000 ਰੁਪਏ ਰੇਟ ਆ ਤੇ 22 ਦੀ ਇਹਦੀ ਆਰਸੀ ਬਣੀ ਹੋਈ ਟਰੈਕਟਰ ਦੀ। 7,40,000 ਰੁਪਏ ਡਿਮਾਂਡ ਆ ਜੀ ਇਹ ਟਰੈਕਟਰ ਦੀ। ਇਧਰਲੇ ਪਾਸੇ ਆ ਗਿਆ 5310 ਫੁੱਲ ਗ੍ਰੀਨ ਦੇ ਵਿੱਚ, ਸਤਰੀ ਸੁਤਰੀ ਘੈਂਟ ਆ, ਕੰਡੀਸ਼ਨ ਵੀ ਬਹੁਤ ਸੋਹਣੀ ਆ। 2017 ਮਾਡਲ ਹੈ ਜੀ, 6,40,000 ਰੁਪਏ ਰੇਟ ਆ, ਨੰਬਰ ਪੰਜਾਬ ਦਾ ਹੀ ਆ ਲਗਭਗ ਹਨਾ। ਹਾਂ ਜੀ, 735 ਹੁਣੀ ਦਿਖਾ ਕੇ ਹਟੇ ਜੀ, ਹੋਰ ਵੀ ਦਿਖਾ ਦਿੰਨੇ ਵੀਰੇ। ਇਧਰਲੇ ਪਾਸੇ ਆ ਗਿਆ ਜੀ 2020 ਮਾਡਲ ਤੇ ਕਾਪੀ ਬਣੀ ਹੋਈ ਹੈ 21 ਦੀ, ਕਨੋਪੀ ਪੂਰੀ ਘੈਂਟ ਲੱਗੀ ਹੋਈ ਹੈ ਤੇ ਅਸਲ ਕੰਡੀਸ਼ਨ ਹੀ ਟਰੈਕਟਰ ਦੀ ਬਹੁਤ ਚੰਗੀ ਆ, ਜਮੇ ਨਵਿਆਂ ਵਰਗਾ ਟਰੈਕਟਰ ਹੈ, ਘੋੜਾ ਬੰਪਰ ਲੱਗਿਆ ਹੋਇਆ ਤੇ ਰੇਟ ਹੈਗਾ ਜੀ 6,70,000 ਰੁਪਈਆ। 2020 ਮਾਡਲ ਹੈ, 6,70,000 ਰੁਪਈਆ ਟਰੈਕਟਰ ਦਾ ਰੇਟ ਹੈ। ਆਜੋ ਜਿਹੜੇ ਸੱਜਣ ਨੇ ਲੈਣਾ। ਤੁਸੀਂ ਉਸਤਾਦ ਕਿਹੜਾ ਲੈ ਕੇ ਆਏ ਹੋ? ਆਹਾ ਕਿ ਟਰਾਲੀ?
ਨਾ ਟਰੈਕਟਰ ਟਰਾਲੀ ਨਹੀਂ।
ਅੱਛਾ, ਟਰਾਲੀ ਵੀ ਓਕੇ। ਤੇ ਕਿੰਨਾ ਮਾਡਲ ਹੈ ਇਹ?
ਨੌ ਬਈ।
2009 ਮਾਡਲ, ਕੰਡੀਸ਼ਨ ਬਹੁਤ ਚੰਗੀ ਹੈ ਟਰੈਕਟਰ ਦੀ ਇਹਦੀ ਹਨਾ।
ਘਰੇ ਚੱਲਿਆ ਹੋਇਆ ਟਰੈਕਟਰ ਬਈ।
ਫਸਟ ਓਨਰ ਹੀ ਹੈ ਇਹ?
ਬਸ ਨਾ, ਮਾਮਾ ਜੀ ਦਾ, ਮੇਰੇ ਮਾਮਾ ਜੀ ਦਾ ਕਢਵਾਇਆ ਹੋਇਆ।
ਤੁਹਾਡੀ ਕਢਵਾਇਆ ਹੋਇਆ ਹੈ? ਅੱਛਾ ਓਕੇ, ਪਹਿਲੀ ਨੌ ਹੈ, ਮਗਰਲਾ ਜੋੜਾ ਤਾਂ ਜਮਾ ਹੀ ਨਵਾਂ ਹਨਾ, ਚੌਕੜਾ ਹੀ ਨਵੇਂ ਵਰਗਾ ਹੈ।
ਪਹਿਲੇ ਨੌ ਆਰਡਰ। ਚੌਕੜਾ ਹੀ ਨਵਾਂ ਬਈ, ਚੌਕੜਾ ਹੀ ਨਵਾਂ।
ਓਕੇ, ਤੇ ਕੀ ਮੰਗ ਰਹੇ ਹੋ ਇਹਦਾ?
4 ਲੱਖ ਰੁਪਏ ਜੀ।
4 ਲੱਖ ਰੁਪਏ 2009 ਮਾਡਲ ਦਾ। ਓਕੇ, ਤੇ ਮੋਬਾਈਲ ਨੰਬਰ ਤੁਹਾਡਾ?
98887 10374, 10374।
98887 10374।
ਹਾਂਜੀ, ਝਲੂਰ ਜੀ।
ਓਕੇ, ਪਿੰਡ ਕਿਹੜਾ ਤੁਹਾਡਾ? ਲੈ ਮਿੱਤਰੋ, ਪਿੰਡ ਬਾਈ ਦਾ ਹੈਗਾ ਝਲੂਰ, ਬਰਨਾਲੇ ਦੇ ਨੇੜੇ ਹੀ ਹੈ। ਤੇ ਨੰਬਰ ਇਹਦਾ ਤਾਂ ਬਰਨਾਲੇ ਦਾ ਹੀ ਹੋਊ ਨਾ, ਕੋਟਲੇ ਦਾ।
ਨਹੀਂ, ਇਹ ਮਲੇਰਕੋਟਲਾ।
ਓਕੇ, ਤੇ ਉੱਦਾਂ ਕਿੰਨੇ ਘੰਟੇ ਚੱਲਿਆ ਹੋਊ ਇਹ
ਇਹ 2967 ਘੰਟੇ ਜੀ।
ਸਿਰਫ? ਲੈ ਮਿੱਤਰੋ, 2967 ਘੰਟੇ ਚੱਲਿਆ। ਤੇ ਇਹਦਾ ਕੀ ਸਾਈਜ਼ ਹੈ ਟਰਾਲੀ ਦਾ?
ਇਹ 1.25 ਲੱਖ ਰੁਪਏ ਜੀ, 11 6.5।
11 6.5। ਵੇਟ ਕਿੰਨਾ ਇਹਦਾ?
ਇਹ ਤਾਂ 17 18 ਦੀ ਰੇਟ ਹੋਊਗੀ।
ਅੱਛਾ, ਬਿਨਾਂ ਪੰਪ ਵਾਲੀ ਹੈ ਨਾ।
ਹਾਂ ਜੀ, ਬਿਨਾਂ ਪੰਪ।
ਓਕੇ ਓਕੇ, ਲੈ ਮਿੱਤਰੋ ਕਰਿਓ ਸੰਪਰਕ, ਨੰਬਰ ਬਾਈ ਦਾ ਆਪਾਂ ਬੋਲਤਾ। ਤੇ ਮੇਰਾ ਨੰਬਰ ਹੈਗਾ ਤੁਹਾਡੇ ਲਵੇ?
ਹਾਂ ਹਾਂ, ਹੈਗਾ ਜੀ।
ਮੈਨੂੰ ਥੋੜਾ ਜਿਹਾ ਉਹ ਕਰੀ ਤੇਰੇ ਆਏ ਤਾਂ ਕਰਾ ਦਿੰਦਾ ਮੈਂ ਕੋਈ ਗੱਲ।
ਕਾਲ ਕਰ ਦੂੰ ਮੈਂ ਤੇਰਾ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ,
ਮੇਰਾ ਨੰਬਰ ਵਿੱਕੀ ਤੋਂ ਲੈ ਲਈ ਜਦੋਂ ਮਰਜ਼ੀ,
ਬਸ ਠੀਕ ਹੈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ,
ਜਦੋਂ ਮਰਜ਼ੀ ਲੈ ਲਈ, ਤੂੰ ਚਾਹੇ ਅੱਧੀ ਰਾਤ ਨੂੰ ਨੰਬਰ ਲੈ ਲਈ।
ਬਸ ਠੀਕ ਆ ਹਨਾ। ਤੇ ਲੈ ਮਿੱਤਰੋ, ਟਰੈਕਟਰ ਘੈਂਟ ਆ, ਜੇ ਕਿਸੇ ਸੱਜਣ ਨੇ ਲੈਣਾ ਕਰ ਲਿਓ ਬਾਈ ਦੇ ਨਾਲ ਸੰਪਰਕ। ਤੇ ਤੁਹਾਨੂੰ ਹੋਰ ਵੀ ਦਿਖਾਉਣੇ ਆ ਟਰੈਕਟਰ, ਉਹ ਬਹੁਤ ਜ਼ਿਆਦਾ ਖੜੇ ਆ ਮੰਡੀ 'ਚ ਪਹੁੰਚੇ ਹੋਏ ਹਨਾ। ਤੇ ਪਰਮਜੀਤ ਸਿੰਘ ਜੁੜ ਗਿਆ ਤੀ, ਸੁਖਦੇਵ ਢੀਂਡਸਾ ਵੀ ਜੁੜ ਗਿਆ, ਗੁਰਜੀਤ ਗਿੱਲ ਵੀ ਜੁੜ ਗਿਆ। ਤੇ 735 ਦਾ ਆਪਣੇ ਬਹੁਤ ਖੜਾ ਸੀਗਾ ਜੀ, 95 ਮਾਡਲ ਹੈ ਵੀਰੇ, ਦਿਖਾਇਆ ਥੋੜਾ ਜਿਹਾ ਪਿੱਛੇ ਦੇਖੋ ਲੈਬ ਤੋਂ ਹਨਾ। ਤੇ ਇਧਰਲੇ ਪਾਸੇ ਦੇਖੋ ਕਿੰਨੇ ਟਰੈਕਟਰ ਖੜੇ ਆ, ਤੁਹਾਨੂੰ ਸਾਰੇ ਦਿਖਾ ਦਿੰਨੇ ਆ।
ਤੇ ਆਹ ਇਧਰਲੇ ਪਾਸੇ ਖੜਾ ਜੀ ਏਸ਼ DI 65 65 ਦੇ ਵਿੱਚ, ਦੇਖੋ ਕਿੰਨਾ ਸੋਹਣਾ ਟਰੈਕਟਰ ਖੜਾ। ਇਹ ਹੈਗਾ 2019 ਮਾਡਲ, ਨੰਬਰ ਇਹਦਾ ਪੰਜਾਬ ਦਾ ਸੱਜਣੋ, ਬਰਨਾਲੇ ਦੀ ਨੰਬਰ ਹੈ। 4,55,000 ਰੁਪਏ ਟਰੈਕਟਰ ਦਾ ਰੇਟ ਆ। ਦੇਖੋ ਕਰਾ ਕੰਡੀਸ਼ਨ ਕਿੰਨੀ ਘੈਂਟ ਹੈ ਨਾ, ਚੌਕੜਾ ਟਾਇਰਾਂ ਦਾ ਦੇਖੋ ਕਰਾ, ਐਂਡ ਗੱਲਬਾਤ ਹੈ, ਜਮੀ ਨਵੇਂ ਵਰਗਾ। ਆਹ ਖੜਾ ਜੀ 2011 ਮਾਡਲ, 2011 ਮਾਡਲ ਹੈ, 3,95,000 ਰੁਪਏ ਟਰੈਕਟਰ ਦਾ ਰੇਟ ਹੈ। ਲੈ ਮਿੱਤਰੋ, ਦੇਖੋ ਕਰਾਂ, 2011 ਮਾਡਲ ਹੈ, 3,95,000 ਰੁਪਏ ਟਰੈਕਟਰ ਦਾ ਰੇਟ ਹੈ, ਕੰਡੀਸ਼ਨ ਘੈਂਟ ਹੈ। ਤੇ ਆਹ ਖੜਾ 2003 ਮਾਡਲ। ਲੈ ਮਿੱਤਰੋ, 2003 ਮਾਡਲ ਹੈ, ਚੌਕੜਾ ਟਾਇਰਾਂ ਦਾ ਜਮੀ ਨਵੇਂ ਵਰਗਾ ਹਨਾ। ਤੇ ਇਹ ਹੈਗਾ ਜੀ 3,15,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਮਾਣ ਤਾਨ ਹਰੇਕ ਚ ਹੋਊ। ਸੁਖਦੇਵ ਢੀਂਡਸਾ 575। ਹਾਂ, ਦਿਖਾਉਣੇ ਆ ਵੀਰੇ, ਦਿਖਾਉਣੇ ਆ। ਤੇ ਇਧਰਲੇ ਪਾਸੇ ਖੜਾ ਜੀ 2010 ਮਾਡਲ, ਕਿਰਲੋਸਕਰ ਇੰਜਨ ਦੇ ਵਿੱਚ, 3,95,000 ਰੁਪਏ ਰੇਟ ਹੈ ਟਰੈਕਟਰ ਦਾ ਹਨਾ। ਤੇ ਕਨੋਪੀ ਘੈਂਟ ਲੱਗੀ ਹੋਈ ਹੈ, ਚੌਕੜਾ ਟਾਇਰਾਂ ਦਾ ਨਵੇਂ ਮਗਰਾੜ ਵਧੀਆ ਹਨਾ ਲੱਗੇ ਹੋਏ ਨੇ। ਤੇ ਉਹ ਤੋਂ ਬਾਅਦ ਆਹ ਵੀ ਦਿਖਾ ਦਈਏ ਹੁਣ ਲੱਗਦੇ ਹੱਥ। ਲੈ ਮਿੱਤਰੋ, 2011 ਮਾਡਲ ਹੈ, 4,15,000 ਰੁਪਏ ਰੇਟ ਹੈ ਟਰੈਕਟਰ ਦਾ। ਸਵਰਾਜ 855, ਗੁੱਡ ਗੱਲਬਾਤ ਹੈ ਹਨਾ, ਘੈਂਟ ਆ। ਇਹ ਆ ਗਿਆ ਜੀ 3730 ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਦੇ ਵਿੱਚ, 2017 ਮਾਡਲ ਹੈ ਤੇ 6,55,000 ਰੁਪਏ ਰੇਟ ਹੈ ਜੀ ਟਰੈਕਟਰ ਦਾ। ਲਓ ਮਿੱਤਰੋ, ਤੇ ਇੱਧਰ ਆ ਗਿਆ ਜੀ 5310 ਫੁੱਲ ਗ੍ਰੀਨ ਦੇ ਵਿੱਚ ਹਨਾ। ਇਹ ਹੈਗਾ ਜੀ 2017 ਮਾਡਲ, 6,70,000 ਰੁਪਏ ਟਰੈਕਟਰ ਦਾ ਰੇਟ ਹੈ। ਇਧਰਲੇ ਪਾਸੇ ਆ ਗਿਆ ਫਾਰਮ 60, 2005 ਮਾਡਲ, 2.5 ਲੱਖ ਰੁਪਏ ਰੇਟ ਹੈ ਟਰੈਕਟਰ ਦਾ। ਨੰਬਰ ਲਗਭਗ ਸਾਰੇ ਪੰਜਾਬ ਦੇ ਹੁੰਦੇ ਨੇ ਬਰਨਾਲਾ ਮੰਡੀ ਦੇ ਵਿੱਚ। ਤੇ ਇੱਧਰ ਆ ਗਿਆ ਜੀ 855 ਪੁਰਾਣਾ ਮਾਡਲ, 98 ਮਾਡਲ, 1,90,000 ਰੁਪਏ ਟਰੈਕਟਰ ਦਾ ਰੇਟ ਹੈ। ਕੰਡੀਸ਼ਨ ਇਹਦੀ ਵੀ ਘੈਂਟ ਆ ਹਨਾ। ਤੇ ਇੱਧਰ ਆ ਗਿਆ ਸਟੈਂਡਰਡ। ਲੈ ਮਿੱਤਰੋ, 450, 2006 ਮਾਡਲ ਹੈ, 2,75,000 ਰੁਪਏ ਰੇਟ ਹੈ। ਕਹਿੰਦਾ ਮਾੜੇ ਕੰਮ ਕਦੇ ਨਾ ਕੀਤੇ ਤਾਂ ਹੀ ਗੁੱਡੀਆਂ ਚੜੀਆਂ, ਸਹੀ ਗੱਲ ਹੈ ਨਾ। ਸਟੈਂਡਰਡ 450। ਤੇ ਇੱਧਰ ਆ ਗਿਆ ਜੀ 275। ਸੱਜਣ 575 ਮੰਗਦੇ ਸੀ, 275 ਹੈ ਜੀ ਹਨਾ। ਭੂਮੀ ਪੁੱਤਰਾ, ਉਹ ਫੁੱਲ ਘੈਂਟ ਕੰਡੀਸ਼ਨ ਹੈ। ਤੇ 2002 ਮਾਡਲ ਹੈ ਜੀ, 2,60,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਇਹਦੀ। ਇਧਰਲੇ ਪਾਸੇ ਹੈਗਾ ਜੀ ਮਾਡਲ 2003, 2,35,000 ਰੁਪਏ ਰੇਟ ਆ ਫਾਰਮ ਟਰੈਕ 45 ਦਾ।
ਹਾਂ, ਬਹੁਤ ਵਧੀਆ ਉਸਤਾਦ, ਬਹੁਤ ਵਧੀਆ ਜੀ। ਤੇ ਇਧਰਲੇ ਪਾਸੇ ਆ ਗਿਆ ਜੀ DI 50 Sonalika. ਇਹ ਹੈਗਾ 2001 ਮਾਡਲ ਤੇ 2,35,000 ਰੁਪਏ ਟਰੈਕਟਰ ਦਾ ਰੇਟ ਹੈ। ਦੇਖੋ, ਜਮਾਂ ਹੀ ਸੁੱਕਾ ਪਿਆ ਹਨਾ, ਦੇਖੋ ਫਿਰ ਗੱਲਬਾਤ ਐਂਡ ਹੋਈ ਪਈ ਆ। ਲਓ ਮਿੱਤਰੋ, ਇਧਰ ਆ ਗਿਆ ਸਵਰਾਜ 855, 2010 ਮਾਡਲ, 3,95,000 ਰੁਪਏ ਰੇਟ ਆ, ਮਾਲਵੇ ਵਾਲੇ, ਨੰਬਰ ਪੰਜਾਬ। ਬੰਦੇ ਗਰਲਾਲ ਆਪਣੀ ਨੇ ਇਹ। ਹਾਂ, ਜਿਹੜਾ ਕਹਿੰਦੇ ਆ ਟਰੈਕਟਰ ਉਹ ਦੇ ਦੀ।
ਇਹ ਭਾਈ ਸਾਡੀ ਮਾਸੀ ਦਾ ਮੁੰਡਾ।
ਹਾਂ ਹਾਂਜੀ।
ਅੱਛਾ ਅੱਛਾ, ਠੀਕ ਹੈ। ਇਹ ਤਾਂ ਆਪਣਾ ਤਾਂ ਆੜੀ ਆ ਪੂਰਾ।
ਲਓ ਮਿੱਤਰੋ, ਸਵਰਾਜ 855, 2015 ਮਾਡਲ, 12ਵੇਂ ਮਹੀਨੇ ਦਾ ਨਿਕਲਿਆ ਹੋਇਆ। ਕਰੋ ਕਰਾਂ ਸੰਪਰਕ ਜੇ ਕਿਸੇ ਨੇ ਨਵਾਂ ਵਰਗਾ ਟਰੈਕਟਰ ਲੈਣਾ। ਤੇ ਆ ਵੀ ਦਿਖਾ ਦਈਏ ਅਰਜਨ 605 DI। ਦੱਸੀ ਕਰਾਂ ਗਰਲਾਲ, ਕੀ ਹਿਸਾਬ ਕਿਤਾਬ ਇਹਦਾ?
4.75 ਹੈ ਜੀ।
14 ਮਾਡਲ ਹੈ।
14 ਮੈਟ।
ਮੈਟ ਓਕੇ। ਕਿੰਨੇ ਦਾ ਦੇ ਦਈਏ? 475 ਦਾ?
ਘੱਟ ਦੇ ਦਾਂਗੇ।
ਲੈ ਬਾਕੀ ਮਾਣ ਤਾਣ ਮੌਕੇ ਤੇ ਕਰਾ ਦਾਂਗੇ।
ਸਾਢੇ ਦਾ ਦੇ ਦਾਂਗੇ।
ਨੰਬਰ ਤਾਂ ਇਹਦਾ ਕਿੱਥੋਂ ਦਾ ਹੈ?
ਪੰਜਾਬ ਹੀ ਹੈ।
ਪੰਜਾਬ number, okay.
PB 5।
PB 5, 1 Chandigarh, 2 Amritsar, 3 Bathinda, 4 Faridkot, 5 Firozpur ਦਾ ਨਾ ਇਹ? ਹਾਂ, ਫਿਰੋਜ਼ਪੁਰ ਦਾ। ਤੇ ਇਧਰਲੇ ਪਾਸੇ ਆ ਗਿਆ ਜੀ 5310 ਜੌਂਡੀਅਰ, ਕਾਲੇ ਢਿੱਡ ਦੇ ਵਿੱਚ, 2011 ਮਾਡਲ ਹੈ। ਹਾਂਜੀ ਹਾਂ, ਕਰਦੇ। ਲਓ ਮਿੱਤਰੋ, ਆਜੋ ਕਰਾਂ। ਚੌਕੜਾ ਟਾਇਰਾਂ ਦਾ ਜਮਾਂ ਹੀ ਨਵਾਂ ਮਾਡਲ 11, 5,25,000 ਰੁਪਏ ਦਾ ਰੇਟ ਹੈ। ਤੇ ਇਧਰਲੇ ਪਾਸੇ ਆ ਗਿਆ 2008 ਮਾਡਲ, 3,45,000 ਰੁਪਏ ਰੇਟ ਹੈ ਟਰੈਕਟਰ ਦਾ। ਆਜੋ, ਜਿਹੜੇ ਸੱਜਣ ਨੇ ਜਿਹੜਾ ਵੀ ਟਰੈਕਟਰ ਲੈਣਾ ਸੱਜਣੋ ਕਰ ਲਿਓ ਸੰਪਰਕ, ਕਮੈਂਟ ਕਰਕੇ ਦੱਸ ਦਿਓ। ਤੁਹਾਨੂੰ ਨਾ ਬਾਈ ਹੋਰਾਂ ਦੇ ਮੋਬਾਈਲ ਨੰਬਰ ਆ ਜਿਹੜੇ ਆਪਾਂ ਭੇਜ ਦਾਂਗੇ। ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਤੁਸੀਂ ਡਾਇਰੈਕਟ ਸੌਦਾ ਕਰ ਲਿਓ ਤੇ ਤੁਹਾਡਾ ਫੁੱਲ ਮਾਣ ਤਾਣ ਆਪਾਂ ਕਹਿ ਕੇ ਕਰਵਾ ਵੀ ਦੇਵਾਂਗੇ। ਸੋ ਜਿੰਨੇ ਵੀ ਸੱਜਣ ਜੁੜੇ ਜੀ, ਸਾਰਿਆਂ ਦਾ ਧੰਨਵਾਦ।